ਇਹ ਦੂਜੀ ਜਿਹੜੀ ਹੈਗੀ ਹੈਗੀ ਕੰਤੀ ਜਿਹਨੂੰ ਕਹਿੰਦੇ ਹੈਗੇ ਕੁਲਦੀਪ ਕੌਰ, ਇਹ ਨਾਲ ਹੁੰਦੇ ਸੀ।
ਕੁਲਦੀਪ ਕੌਰ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਮਾਣਕ ਸਾਹਿਬ ਦੇ ਵਿੱਚ ਕੋਈ ਗੱਲਾਂ ਐਸੀਆਂ ਵੀ ਸੀ ਜਿਹੜੀਆਂ ਮਨ ਨੂੰ ਚੰਗੀਆਂ ਲੱਗਦੀਆਂ ਸੀਗੀਆਂ।
ਉਹ ਮੈਂ ਕਹਿਣ ਲੱਗਾ ਸੀ ਤੁਹਾਨੂੰ, ਉਹ ਕੋਈ ਯਾਦਾਂ ਸਾਂਝੀਆਂ ਕਰੋ ਥੋੜ੍ਹਾ ਜਿਹਾ ਉਹਨਾਂ ਦਾ ਸੁਭਾਅ, ਉਹ ਸਾਰੀਆਂ ਗੱਲਾਂ ਤੁਸੀਂ ਜਿੰਨਾ ਚਿਰ ਨਾਲ ਵਿਚਰੇ ਤੁਹਾਡੀਆਂ ਯਾਦਾਂ ਜੁੜੀਆਂ ਹੋਣਗੀਆਂ ਉਹਨਾਂ ਦੇ ਨਾਲ।
ਇੱਕ ਇੱਕ ਪੈ ਇੱਕ ਵਾਰੀ ਦੀ ਗੱਲ ਹੈ ਵੀ ਮੋਰਿੰਡੇ ਦੇ ਕੋਲ ਪਿੰਡ ਰਸੂਲਪੁਰ ਹੈ, ਉਸ ਪਿੰਡ ਕੋਈ ਕੈਂਪ ਲੱਗਿਆ ਸੀ।
ਅੱਛਾ ਜੀ।
ਉਹ ਕੈਂਪ ਦੇ ਉੱਤੇ ਉੱਥੋਂ ਦੀ ਕਮੇਟੀ ਨੇ ਮਾਣਕ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀ।
ਜੀ।
ਉਹ ਕਮੇਟੀ ਨੇ ਮਾਣਕ ਸਾਹਿਬ ਨੂੰ ਮਤਲਬ ਕਿ ਸਾਰਾ ਸਟੇਜ ਦਾ ਪ੍ਰੋਗਰਾਮ ਸੌਂਪਿਆ ਸੀਗਾ ਵੀ ਜਿੰਨਾ ਚਿਰ ਵੱਡੇ ਸੀਨੀਅਰ ਅਫਸਰ ਜਿਹੜੇ ਹੈਗੇ ਹੈਗੇ ਲੀਡਰ ਬੰਦੇ, ਉਹਨਾਂ ਨੇ ਚੰਡੀਗੜ੍ਹ ਤੋਂ ਆਉਣਾ ਅਤੇ ਉਹਨਾਂ ਨੇ ਆ ਕੇ ਮਤਲਬ ਕਿ ਪ੍ਰੋਗਰਾਮ ਉਹਨਾਂ ਦੇ ਆਉਣ ਦੇ ਦਰਮਿਆਨ ਵੀ ਕੁਲਦੀਪ ਮਾਣਕ ਜੀ ਦਾ ਪ੍ਰੋਗਰਾਮ ਚੱਲ ਰਿਹਾ ਹੈ ਅਤੇ ਆਨੰਦ ਮਾਣੋ।
ਹੂੰ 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 ਜੀ ਹਾਂਜੀ।
ਇੰਨੀ ਗੱਲ ਕਹਿ ਕੇ ਸੈਕਟਰੀ ਪਿੱਛੇ ਹਟ ਗਿਆ। ਕਿਸੇ ਸੂਰਮੇ ਦੀ ਗਾਥਾ ਗਾਉਣ ਲੱਗੇ ਸੀ ਅਤੇ ਜਦੋਂ ਉਹਦੇ ਮੂਹਰੋਂ ਮੈਕ ਫੜ ਕੇ ਅਤੇ ਸੈਕਟਰੀ ਨੇ ਇਹ ਗੱਲ ਕਹਿਤੀ ਵੀ ਜਿਹੜੇ ਲੀਡਰ ਸਾਹਿਬ ਨੇ ਉਹ ਚੰਡੀਗੜ੍ਹੋਂ ਚੱਲ ਪਏ ਆ ਅਤੇ ਕੁਛ ਮਿੰਟਾਂ ਤੱਕ ਇੱਥੇ ਪਹੁੰਚਣ ਵਾਲੇ ਆ ਅਤੇ ਉਹਨਾਂ ਦੇ ਦਰਮਿਆਨ ਤੁਸੀਂ ਮਾਣਕ ਸਾਹਿਬ ਦਾ ਪ੍ਰੋਗਰਾਮ ਸੁਣੋ।
ਅੱਛਾ। ਹੂੰ ਅੱਛਾ, ਪਹਿਲਾਂ ਇੱਕ ਵਾਰੀ ਇਹ ਗੱਲ ਕਹਿ ਗਏ ਤੇ ਦੁਬਾਰਾ ਫੇਰ ਉਹ ਮਾਈਕ ਫੜ ਕੇ ਫੇਰ ਕਹਿਣ ਲੱਗਾ ਸੈਕਟਰੀ ਸੀ ਜਿਹੜਾ।
ਫੇਰ ਕਹਿਣ ਲੱਗਿਆ ਅਤੇ ਕਹਿ ਤਾਂ ਦਿੱਤਾ ਅਤੇ ਉਹਨਾਂ ਨੂੰ ਫਿਰ ਹੁਣ ਐਂ ਹੋ ਗਿਆ ਵੀ ਸਟੇਜ ਮੇਰੇ ਹੱਥ 'ਚ ਹੈ, ਮੈਕ ਮੇਰੇ ਹੱਥ 'ਚ ਹੈ, ਵੀ ਇਹ ਕਿਉਂ ਇਹਨੇ ਇਹ ਕੰਮ ਕੀਤਾ ਵੀ ਵਿੱਚ ਵਿਚਾਲਦੀ ਆ ਕੇ। ਇਹ ਸਾਡੇ ਕਿਸੇ ਬੰਦੇ ਨੂੰ ਦੱਸ ਦਿੰਦਾ, ਮੈਨੂੰ ਹਿਸਾਬ ਨਾਲ ਆ ਜਾਂਦੀ ਗੱਲ, ਮੈਂ ਕਹਿ ਦਿੰਦਾ ਇੰਨੀ ਗੱਲ।
ਜੀ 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 ਬਿਲਕੁਲ।
ਇਹਨਾਂ ਨੇ ਫਿਰ ਗੁੱਸੇ ਦੇ ਵਿੱਚ ਕਿਹਾ, ਕਹਿੰਦੇ ਲਓ ਜੀ ਆਹ ਜਿਹੜਾ ਸੈਕਟਰੀ ਹੈ ਨਾ, ਇਹ ਤੁਹਾਡੇ ਵਿੱਚ ਇੰਨਿਆਂ ਦੇ ਵਿੱਚ ਝੂਠ ਮਾਰ ਕੇ ਗਿਆ, ਇਹ ਝੂਠ ਬੋਲ ਕੇ ਗਿਆ।
ਅੱਛਾ। ਹਾਂ।
ਝੂਠ ਕੀ ਬੋਲਿਆ ਵੀ ਚੰਡੀਗੜ੍ਹੋਂ ਲੀਡਰ ਜਿਹੜੇ ਹੈਗੇ ਉਹ ਉੱਥੋਂ ਚੱਲ ਪਏ ਆ ਅਤੇ ਕੁਛ ਮਿੰਟਾਂ ਦੇ ਵਿੱਚ ਤਾਂ ਨਹੀਂ ਇੱਥੇ ਪਹੁੰਚ ਸਕਦੇ, ਵੀ ਸਾਡਾ ਕਹਿੰਦਾ ਰੋਜ਼ਾਨਾ ਦਾ ਡੇਲੀ ਪ੍ਰੋਗਰਾਮ ਸਫ਼ਰ ਦਾ ਹੀ ਰਹਿੰਦਾ ਅਤੇ ਵੀ ਕੁਛ ਮਿੰਟਾਂ ਤੱਕ ਤਾਂ ਨਹੀਂ ਇੱਥੇ ਪਹੁੰਚ ਸਕਦੇ ਅਤੇ ਉਹਨਾਂ ਨੂੰ ਤਾਂ ਸਮਾਂ ਲੱਗੂਗਾ।
ਹੂੰ ਬਿਲਕੁਲ। ਹੂੰ
ਅਤੇ ਫਿਰ ਸੈਕਟਰੀ ਸਾਹਿਬ ਨੂੰ ਕਹਿੰਦੇ ਵੀ ਸੈਕਟਰੀ ਸਾਹਿਬ ਕਿਤੇ ਗੁੱਸਾ ਨਾ ਕਰ ਦਿਓ, ਮੇਰਾ ਹੱਸਣ ਖੇਡਣ ਦਾ ਸੁਭਾਅ ਹੈ। ਅਤੇ ਜਦੋਂ ਕਹਿੰਦਾ ਉਹਨੇ ਹੱਥ ਮਾਰਤਾ ਵੀ ਚਲੋ ਤੁਸੀਂ ਸੁਣਾਓ।
ਹੂੰ
ਕਹਿੰਦਾ ਫਿਰ ਕਹਿੰਦਾ ਜੇ ਹੁਣ ਫਿਰ ਮੈਂ ਸੁਣਾ ਤਾਂ ਦੇਣਾ ਹੀ ਆ। ਫਿਰ ਕਹਿੰਦਾ ਕਿ ਜੇ ਤੂੰ ਗੁੱਸਾ ਨਾ ਕਰੇਗਾ ਤਾਂ ਚੰਗੀ ਗੱਲ ਹੈ, ਜੇ ਕਰ ਵੀ ਲਏਗਾ ਮੇਰੀ ਕਿਹੜਾ ਕਹਿੰਦਾ ਕਿਹੜੀ ਵੱਟ ਢਾਹ ਜਾਏਗਾ।
ਅੱਛਾ, ਉਹ ਆਪਣੇ ਸੁਭਾਅ ਮੁਤਾਬਕ ਕਈ ਗੱਲਾਂ ਕਰ ਜਾਂਦੇ ਸੀ।
ਕਰ ਜਾਂਦੇ ਸੀ।
ਠੀਕ ਠੀਕ ਹੈ ਜੀ।
ਅਤੇ ਕਈ ਵਾਰੀ ਜਦੋਂ ਤਬਲਾ ਵਜਾਉਣਾ ਮੈਂ ਉਹਦੇ ਨਾਲ, ਅਤੇ ਉਹ ਪਹਿਲੋਂ ਬਾਰ ਗਾਉਂਦੇ ਬਾਈ ਬੰਦਾ ਸਿੰਘ ਬਹਾਦਰ ਦੀ, ਉਹਦੀ ਹੁਣ ਲੈ ਤੇਜ਼ ਆ ਗਈ, ਅੱਖਾਂ ਚੋਂ ਪਾਣੀ ਕੱਢ ਦਿੰਦੀ ਹੈ ਕਿ ਵਜਾਉਣ ਵਾਲਿਆਂ ਦੇ।
ਹਾਂਜੀ। ਜੀ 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 ਜੀ
ਅਤੇ ਮੈਂ ਨੂੰ ਜਦੋਂ ਫਿਰ ਉਹਨਾਂ ਨੇ ਮਤਲਬ ਤੂੰਬੀ ਦੀ ਟਣਕਾਰ ਦਿੱਤੀ ਵੀ ਇੰਨੀ ਇੰਨੀ ਤਾਰ 'ਤੇ ਮਤਲਬ ਵਜਾ, ਉਨੀ ਤਾਰ 'ਤੇ ਮੈਂ ਝੱਕ 'ਤੇ ਰੋ ਗੁਲਜ਼ਾਰ ਖੁਸ਼ ਹੁੰਦਾ ਸੀਗਾ ਅਤੇ ਉਹ ਮੈਨੂੰ ਫੜਾ ਦਿੰਦਾ ਸੀ ਮੰਦਲ ਕਿਤੇ ਕਿਤੇ।
ਹਾਂਜੀ ਜੀ। ਵਾਹ।
ਤੇ ਚਲੋ ਜੀ, ਫਿਰ ਮੈਂ ਉਹਨਾਂ ਨੇ ਜਦੋਂ ਵਜਾਈ, ਇਹ ਨਵੇਂ ਸ਼ਹਿਰ ਦੀ ਗੱਲ ਹੈ, ਉੱਥੇ ਕੋਈ ਵੱਡਾ ਪ੍ਰੋਗਰਾਮ ਸੀਗਾ ਤੇ ਜਿੱਥੇ ਇਹ ਪ੍ਰੋਗਰਾਮ ਸੀਗਾ, ਤੇ ਉਹ ਜਦੋਂ ਫਿਰ ਮੈਂ ਮੰਦਲ ਵਜਾ ਕੇ ਹਟਿਆ ਤੇ ਮਾਣਕ ਸਾਹਿਬ ਨੇ ਤੂੰ ਵੀ ਉਹਨੂੰ ਦੂਜੇ ਨੂੰ ਕੇਵਲ ਨੂੰ ਫੜਾਤੀ ਤੇ ਮੇਰੇ ਨੇੜੇ ਜਿਹੇ ਹੋ ਕੇ ਕਹਿੰਦੇ, ਕਿਉਂ ਬਾਈ ਸਿਆਂ ਆਇਆ ਮੁੜਕਾ?
ਅੱਛਾ ਜੀ। ਹਾਂ, ਵਾਹ ਵਾਹ ਵਾਹ, ਠੀਕ ਆ।
ਉਹਨਾਂ ਨੇ ਫਿਰ ਬਈ ਮੈਨੂੰ ਮਨ ਨੂੰ ਫਿਰ ਖੁਸ਼ੀ ਜਿਹੀ ਬਣ ਜਾਂਦੀ ਵੀ ਜਿਨ੍ਹਾਂ ਦੇ ਨਾਲ ਰਹਿ ਕੇ ਇੰਨਾ ਪਰਚਣ ਮਿਲਦਾ। ਤੇ ਮੇਰਾ ਨਾਂ ਉਹਨਾਂ ਨੇ ਰੱਖਿਆ ਹੋਇਆ ਸੀ ਸੁਰਮੇ ਵਾਲਾ, ਖੁਸ਼ੀ ਖੁਸ਼ੀ ਦੀ ਖੁਸ਼ੀ ਦੇ ਵਿੱਚ ਉਹ ਸੁਰਮੇ ਵਾਲਾ।
ਅੱਛਾ, ਉਹ ਕੀ ਗੱਲ ਆ? ਅੱਛਾ ਅੱਛਾ ਅੱਛਾ
ਮੈਂ ਤੁਹਾਨੂੰ ਦੱਸਦਾ ਵੀ ਇਹ ਗੱਲ ਨਾਂ ਮੇਰਾ ਕਿਵੇਂ ਪੱਕਿਆ।
ਹਾਂਜੀ
ਉਹ ਜਿਹੜੇ ਘਰੇ ਰਹਿائش ਠਹਿਰ ਦਿੱਤੀ ਸੀਗੀ ਬੈਠਣ ਨੂੰ, ਤਿਆਰ ਹੋਣ ਨੂੰ, ਚਾਹ ਪਾਣੀ ਛਕਣ ਨੂੰ, ਉਸ ਖੁੱਲ੍ਹੇ ਦਲਾਨ ਵਾਲਾ ਅੰਦਰ ਸੀ ਤੇ ਥੰਮਲੇ ਤੇ ਸ਼ੀਸ਼ਾ ਟੰਗਿਆ ਹੋਇਆ ਸੀ ਤੇ ਮਾਣਕ ਸਾਹਿਬ ਟੌਰੇ ਵਾਲੀ ਪੱਗ ਬੰਨ੍ਹੀ ਜਾਂਦੇ ਆ।
ਹਾਂਜੀ। ਹੂੰ ਹੂੰ
ਤੇ ਕਾਂਤੀ ਨੇ, ਕੁਲਵੰਤ ਕੌਰ ਨੇ, ਕੁਲਦੀਪ ਕੌਰ ਨੇ ਮੈਥੋਂ ਪਾਣੀ ਦਾ ਗਲਾਸ ਮੰਗਾਇਆ।
ਕੁਲਦੀਪ ਕੌਰ ਨੇ। ਹੂੰ
ਮੈਂ ਅੰਦਰ ਸੀਗਾ ਤੇ ਮੈਂ ਪਾਣੀ ਦਾ ਗਲਾਸ ਲਿਆ ਕੇ ਜਦੋਂ ਲਈ ਆਉਣਾ ਤੇ ਮਾਣਕ ਸਾਹਿਬ ਮੈਂ ਪੱਗ ਬੰਨ੍ਹਦੇ ਬੰਨ੍ਹਦੇ ਹੇਠਾਂ ਦੀ ਮੇਰੇ ਦੀ ਨਜ਼ਰ ਦੇਖ ਰਹੇ ਹੈ ਵੀ ਇਹ ਕਿਵੇਂ ਕੀ ਕਰਦਾ ਸ਼ਰਾਰਤ, ਕਿੱਧਰ ਨੂੰ ਜਾਂਦਾ, ਕਿਵੇਂ ਕਰਦਾ ਗੱਲ।
ਹੂੰ ਹੂੰ ਠੀਕ ਆ।
ਉਹਨਾਂ ਦੀ ਨਿਗਾਹ ਮੇਰੇ ਵਿੱਚ, ਪੱਗ ਬੰਨ੍ਹਦੇ ਸੀ, ਮੇਰੇ ਪੱਗ ਤਾਂ ਪੱਗ ਬੰਨ੍ਹੀ ਜਾਂਦੇ ਆ।
ਅੱਛਾ। ਹਾਂ।
ਤੇ ਜੀ ਜਦੋਂ ਫਿਰ ਉਹ ਮੈਂ ਗਲਾਸ ਪਾਣੀ ਦਾ ਤੇ ਕਾਂਤੀ ਕੋਲੇ ਰੱਖਤਾ ਤੇ ਉੱਥੇ ਇੱਕ ਕਾਜਲ ਦੀ ਸੁਰਮੇ ਦੀ ਡੱਬੀ ਪਈ ਸੀ।
ਹੂੰ
ਮੈਂ ਉਹ ਡੱਬੀ ਚੱਕ ਕੇ ਤੇ ਅੱਖ ਨਾਲ ਲਵੇ ਲਵੇੜ ਕੇ ਉਂਗਲ ਦੇ ਨਾਲ ਤੇ ਪਾਸੇ ਖੜ੍ਹ ਕੇ ਐਂ ਪਾ ਪਾਉਣ ਲੱਗ ਗਿਆ।
ਹੂੰ
ਪਾ ਕੇ ਤੇ ਮੈਂ ਕੰਧ ਦੇ ਨਾਲ ਘਸਾਤੀ ਤੇ ਮਾਣਕ ਸਾਹਿਬ ਨੇ ਚੰਗੀ ਤਰ੍ਹਾਂ ਦੇਖ ਲਿਆ ਮੈਨੂੰ।
ਹੂੰ
ਜਦੋਂ ਆ ਗਿਆ ਸਟੇਜ ਦਾ ਪ੍ਰੋਗਰਾਮ ਟਾਈਮ, ਉਹਨਾਂ ਨੇ ਗਾਣਾ ਗਾਇਆ, ਗੱਭਰੂ ਸ਼ਕੀਨ ਮੁੰਡਾ ਪੱਟ ਸੁੱਟਿਆ ਨੀ ਪਾ ਕੇ ਸੁਰਮਾ ਅੱਖਾਂ ਦੇ ਵਿੱਚ ਕਾਲਾ ਕਾਲਾ।
ਅੱਖਾਂ ਦੇ ਵਿੱਚ ਕਾਲਾ, ਵਾਹ ਵਾਹ, ਠੀਕ ਠੀਕ।
ਕਾਲੇ ਦੀ ਕਾਲੇ ਦੀ ਥਾਂ ਤੇ ਨਾ ਮੇਰੇ ਲਈ ਉਂਗਲੀ ਕਰਕੇ ਕਹਿੰਦੇ ਨਾ, ਪੱਟ ਗੱਭਰੂ ਸ਼ਕੀਨ ਮੁੰਡਾ ਪੱਟ ਸੁੱਟਿਆ ਪਾ ਪਾ ਕੇ ਪਾ ਕੇ ਸੁਰਮਾ ਅੱਖਾਂ ਦੇ ਵਿੱਚ ਨੀਲਾ।
ਸਿਖਰ ਦੁਪਹਿਰੇ ਡੰਗ ਦਿੱਤਾ ਗੱਭਰੂ ਪਾ ਕੇ ਸੁਰਮਾ ਅੱਖਾਂ ਦੇ ਵਿੱਚ ਕਾਲਾ। ਅੱਛਾ, ਠੀਕ ਆ
ਉਹ ਉਹ ਐਸੇ ਤੱਕਾਂ ਦੀਆਂ ਗੱਲਾਂ ਬਾਤਾਂ ਜਦੋਂ ਕਰਦੇ ਨਾ, ਮਨ ਨੂੰ ਸਕੂਨ ਜਿਹਾ ਮਿਲਦਾ। ਉਹ ਉਹਨਾਂ ਦੇ ਕੋਲੋਂ ਚੰਗੀਆਂ ਲੱਗਦੀਆਂ ਸੀ। ਜੇ ਕਿਸੇ ਮੌਕੇ ਉਹਨਾਂ ਨੇ ਗਾਲ ਵੀ ਕੱਢ ਜਾਣੀ ਨਾ, ਉਹ ਪਿਆਰੀ ਲੱਗਦੀ ਸੀ ਗਾਲ,
ਜੀ ਜੀ। ਹਾਂਜੀ ਹਾਂਜੀ, ਬਿਲਕੁਲ। ਉਹਨਾਂ ਦਾ ਗੁੱਸਾ ਨਹੀਂ ਸੀ ਕਰਦਾ ਕੋਈ ਵੀ, ਭਾਵੇਂ ਅੱਗੇ ਬੈਠੇ ਲੋਕ ਹੋਣ ਜਾਂ ਨਾਲ ਦੇ ਸਾਥੀਆਂ ਦੇ ਕਰਨਾ ਹੀ ਕੀ ਸੀ।
ਤੇ ਗੁੱਸਾ ਨਹੀਂ ਸੀ ਕੋਈ ਕਰਦਾ। ਇੰਨੇ ਲੋਕਾਂ ਦੇ ਵਿੱਚ ਪਿਆਰੇ ਹੋ ਚੁੱਕੇ ਸੀਗੇ ਨਾ ਲੋਕ, ਉਹਨਾਂ ਦੇ ਸਾਹੀਂ ਜਿਉਂਦੇ ਸੀ।
ਬਿਲਕੁਲ ਜੀ ਜੀ, ਬਿਲਕੁਲ। ਤੇ ਤੁਸੀਂ ਮਾਣਕ ਸਾਹਿਬ ਦੇ ਅੰਤਲੇ ਸਮੇਂ ਤੱਕ ਮਿਲਦੇ ਗਿਲਦੇ ਰਹੇ ਉਹਨਾਂ ਨੂੰ?
ਹਾਂਜੀ, ਮੈਂ ਅੰਤਲੇ ਸਮੇਂ ਤੱਕ ਉਹ ਨਾਨਕਸਰ ਦੇ ਸ਼ਰਧਾਲੂ ਬਣ ਗਏ ਤੇ ਮੇਰੀ ਨਾਨਕਸਰ ਚੰਡੀਗੜ੍ਹ ਡਿਊਟੀ ਸੀ ਕੀਰਤਨ ਦੀ।
ਹੂੰ। ਚੰਡੀਗੜ੍ਹ, ਠੀਕ ਹੈ ਜੀ।
ਚੰਡੀਗੜ੍ਹ ਅਠਾਈ ਸੈਕਟਰ ਦੇ ਵਿੱਚ ਨਾਨਕਸਰ ਦਾ ਗੁਰਦੁਆਰਾ ਹੈ, ਉੱਥੇ ਮੇਰੀ ਕੀਰਤਨ ਦੀ ਸੇਵਾ ਸੀ।
ਜੀ।
ਉੱਥੇ ਮੈਂ ਤੇਰਾਂ ਸਾਲ ਕੀਰਤਨ ਕੀਤਾ
ਵਾਹ ਜੀ ਵਾਹ, ਠੀਕ ਆ।
ਤੇ ਉੱਥੇ ਇਹਨਾਂ ਦਾ ਆਉਣ ਹੋਇਆ ਤੇ ਜਦੋਂ ਮੈਂ ਇਹਨਾਂ ਦੇ ਦਰਸ਼ਨ ਕੀਤੇ ਤੇ ਮੈਂ ਇਹਨਾਂ ਦੇ ਕੋਲੇ ਗਿਆ ਤੇ ਨਮਸਕਾਰ ਕੀਤੀ, ਤੇ ਇਹਨਾਂ ਨੂੰ ਫਿਰ ਚੇਤਾ ਤਾਂ ਵਿਖੜ ਜਾਂਦਾ, ਕਿਉਂਕਿ ਇੰਨੀ ਪਬਲਿਕ ਤੈਅ ਕਰਦੇ ਹੈਗੇ ਮਿਲਣ ਮਿਲਣ ਗਿਲਣ ਦੇ ਵਿੱਚ, ਤੇ ਨਹੀਂ ਯਾਦ ਰਹਿੰਦਾ ਵੀ ਇਹ ਬੰਦਾ ਕੌਣ ਸੀ।
ਹੂੰ ਹੂੰ ਜੀ, ਬਿਲਕੁਲ। ਹੂੰ।
ਫਿਰ ਮੈਂ ਉਹਨਾਂ ਨੂੰ ਦੱਸਿਆ, ਮਹਾਰਾਜ ਜੀ ਮੈਂ ਸੁਰਮੇ ਵਾਲਾ, ਹੱਸ ਪਏ ਫਿਰ।
ਕਹਿੰਦੇ ਹਾਂ ਵੀ ਸੁਰਮੇ ਵਾਲਿਆ ਇੱਥੇ ਕਿੱਦਾਂ? ਠੀਕ ਆ
ਹਾਂ ਹਾਂ ਮੈਂ ਉਹ ਫਿਰ ਮੇਰੇ ਚੋਲਾ ਪਾਇਆ ਹੋਇਆ ਸੀ, ਆਹ ਫੋਟੋ ਦਿਖਾਇਓ ਜਰਾ।
ਤੇ ਉਹ ਜਦੋਂ ਫਿਰ ਉਹਨਾਂ ਨੇ ਫਿਰ ਦੂਜਾ ਮੈਨੂੰ ਉਹਨਾਂ ਨੇ ਚੈੱਕ ਕੀਤਾ ਵੀ ਹਾਂ ਵੀ ਠੀਕ ਹੈ ਤੇ ਵੀ ਉਹੀ ਹੈ। ਆਹ ਦੇਖੋ ਇੱਧਰ, ਇਹ ਜੁੱਧਵੀਰ ਮਾਣਕ।
ਜੀ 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 ਆਹ ਤੁਹਾਡੀ ਤਸਵੀਰ ਆ।
ਇਹ ਮੇਰੀ ਹੈ।
ਅੱਛਾ ਜੀ, ਇਹ ਕੌਣ ਨੇ?
ਇਹ ਇਹ ਮੁੰਡਾ ਤਬਲੇ ਤੇ ਸੀ।
ਸੋ ਅ, ਦੋਸਤੋ, ਆ ਕੋਈ ਤਸਵੀਰਾਂ ਮਲਕੀਤ ਸਿੰਘ ਰਾਵਲ ਹੋਰਾਂ ਦੀਆਂ, ਨਾਲ ਨੇ ਸਾਡੇ ਵੀਰ ਯੁੱਧਵੀਰ ਮਾਣਕ ਜੀ ਤੇ ਨਾਲ ਇਹਨਾਂ ਦੇ ਜਿਹੜਾ ਨੌਜਵਾਨ ਖੜਾ ਅ, ਦਸਤਾਰ ਵਾਲਾ, ਉਹ ਤਬਲੇ ਤੇ ਉਹ ਉਸ ਸਮੇਂ ਇਹਨਾਂ ਦੇ ਨਾਲ ਸਾਥ ਦਿੱਤਾ ਸੀ। ਚੰਡੀਗੜ੍ਹ ਗੁਰਦੁਆਰਾ ਸਾਹਿਬ ਦੀ ਅ, ਜਿਹੜੀ ਅਠਾਈ ਸੈਕਟਰ ਦੀ ਤਸਵੀਰ ਆ।
ਇਹ ਮਾਣਕ ਸਾਹਿਬ।
ਇਹ ਲੋਕ ਸਭਾ ਦੇ ਬਾਦਸ਼ਾਹ ਮਾਣਕ ਸਾਹਿਬ ਨਾਲ ਖੜੇ ਨੇ, ਇਹ ਰਾਵਲ ਜੀ ਨੇ, ਇਧਰਲੇ ਪਾਸੇ ਬਾਬਾ ਜੀ ਖੜੇ ਨੇ। ਇਹ ਤਸਵੀਰਾਂ ਇਹਨਾਂ ਦੀਆਂ ਅ, ਇਹਨਾਂ ਦੇ ਉਸਤਾਦ ਜੀ ਜਨਾਬ ਕੁਲਦੀਪ ਮਾਣਕ ਸਾਹਿਬ ਦੇ ਨਾਲ ਇਹ ਤੁਹਾਡੇ ਸਨਮੁਖ ਅਸੀਂ ਕਰ ਰਹੇ ਹਾਂ।